ਗੋਰੇ ਕਾਲੇ ਰਲ ਕੇ ਤੇ ਖੰਡ ਖੀਰ ਹੋਏ, ਗੋਰੇ ਕਾਲੇ ਰਲ ਕੇ ਤੇ ਖੰਡ ਖੀਰ ਹੋਏ, ਭਗਤ ਸਿੰਘ ਦੇ ਸੁਪਨੇ ਲੀਰੋ ਲੀਰ ਹੋਏ, ਭਗਤ ਸਿੰਘ ਦੇ ਸੁਪਨੇ ਲੀਰੋ ਲੀਰ ਹੋਏ। ਉਜੜ ਗਿਆਂ ਦੀ ਗਾਥਾ ਪੁੱਛ ਲੋ ਦਾਦੀ ਨੂੰ, ਉਜੜ ਗਿਆਂ ਦੀ ਗਾਥਾ ਪੁੱਛ ਲੋ ਦਾਦੀ ਨੂੰ, ਹੱਲਾ ਗੁੱਲਾ ਕਹਿੰਦੇ ਲੋਕੀ ਆਜ਼ਾਦੀ ਨੂੰ, ਹੱਲਾ ਗੁੱਲਾ ਕਹਿੰਦੇ ਲੋਕੀ ਆਜ਼ਾਦੀ ਨੂੰ। ਹਾਏ ਖੂਨ ਦੇ ਛੱਪੜ ਉਛਲੇ, ਖੂਨ ਦੇ ਛੱਪੜ ਉਛਲੇ, ਅੱਖ ਦਾ ਨੀਰ ਹੋਏ, ਭਗਤ ਸਿੰਘ ਦੇ ਸੁਪਨੇ ਲੀਰੋ ਲੀਰ ਹੋਏ, ਭਗਤ ਸਿੰਘ ਦੇ ਸੁਪਨੇ ਲੀਰੋ ਲੀਰ ਹੋਏ। ਲੱਖਾਂ ਲੋਕੀ ਉਜੜੇ ਬੇਦੋਸ਼ੇ ਮਰ ਗਏ ਸੀ, ਲੱਖਾਂ ਲੋਕੀ ਉਜੜੇ ਬੇਦੋਸ਼ੇ ਮਰ ਗਏ ਸੀ, ਨਹਿਰੂ ਗਾਂਧੀ ਰਲ ਸਮਝੌਤਾ ਕਰ ਗਏ ਸੀ, ਨਹਿਰੂ ਗਾਂਧੀ ਰਲ ਸਮਝੌਤਾ ਕਰ ਗਏ ਸੀ। ਹਾਏ ਖੂਨ ਦੀ ਹੋਲੀ ਖੇਡੀ, ਹਾਏ ਖੂਨ ਦੀ ਹੋਲੀ ਖੇਡੀ ਓ ਵਜ਼ੀਰ ਹੋਏ, ਭਗਤ ਸਿੰਘ ਦੇ ਸੁਪਨੇ ਲੀਰੋ ਲੀਰ ਹੋਏ, ਓ ਲੀਰੋ ਲੀਰ ਹੋਏ। ਰਾਜਗੁਰੂ ਸੁਖਦੇਵ ਭਗਤ ਸਿੰਘ ਚਾਹੁੰਦੇ ਸੀ, ਲੋਕ ਬਰਾਬਰ ਹੋਣ ਆਜ਼ਾਦੀ ਲਿਆਉਂਦੇ ਸੀ। ਰਾਜਗੁਰੂ ਸੁਖਦੇਵ ਭਗਤ ਸਿੰਘ ਚਾਹੁੰਦੇ ਸੀ, ਲੋਕ ਬਰਾਬਰ ਹੋਣ ਆਜ਼ਾਦੀ ਲਿਆਉਂਦੇ ਸੀ, ਲੋਕ ਬਰਾਬਰ ਹੋਣ ਆਜ਼ਾਦੀ ਲਿਆਉਂਦੇ ਸੀ। ਹੈ ਚੋਰ ਗੁਲਾਮੀ ਰਹਿ ਗਈ, ਚੋਰ ਗੁਲਾਮੀ ਰਹਿ ਗਈ, ਸੀਨੇ ਚੀਰ ਹੋਏ, ਭਗਤ ਸਿੰਘ ਦੇ ਸੁਪਨੇ ਲੀਰੋ ਲੀਰ ਹੋਏ, ਭਗਤ ਸਿੰਘ ਦੇ ਸੁਪਨੇ ਲੀਰੋ ਲੀਰ ਹੋਏ। ਸੁੱਤਿਆਂ ਨੂੰ ਜੁਗ ਬੀਤੇ ਜਾਗੀ ਲੋਕਾਂ ਵੇ, ਸੁੱਤਿਆਂ ਨੂੰ ਜੁਗ ਬੀਤੇ ਜਾਗੀ ਲੋਕਾਂ ਵੇ, ਤੋੜ ਦਈਏ ਜੰਜੀਰਾਂ ਦੇ ਗਏ ਹੋਕਾ ਵੇ, ਤੋੜ ਦਈਏ ਜੰਜੀਰਾਂ ਦੇ ਗਏ ਹੋਕਾ ਵੇ। ਉਹ ਸੁਪਨੇ ਪੂਰੇ ਹੋਣੇ, ਉਹ ਸੁਪਨੇ ਪੂਰੇ ਹੋਣੇ ਦਿਲੋਂ ਗੰਭੀਰ ਹੋਏ, ਭਗਤ ਸਿੰਘ ਦੇ ਸੁਪਨੇ ਲੀਰੋ ਲੀਰ ਹੋਏ। ਗੋਰੇ ਕਾਲੇ ਰਲ ਕੇ, ਗੋਰੇ ਕਾਲੇ ਰਲ ਕੇ ਤੇ ਖੰਡ ਖੀਰ ਹੋਏ। ਭਗਤ ਸਿੰਘ ਦੇ ਸੁਪਨੇ ਲੀਰੋ ਲੀਰ ਹੋਏ, ਉਹ ਲੀਰੋ ਲੀਰ ਹੋਏ, ਉਹ ਲੀਰੋ ਲੀਰ ਹੋਏ।